ਸੱਚੀ ਦੱਸੀਏ ਜੇ ਲਫ਼ਜ਼ ਅੱਜ ਖਤਮ ਹੋ ਗਏ ਆ। ਮਾਂ ਮਰੇ ਤੇ ਪੇਕੇ ਹੀ ਛੁੱਟਦੇ, ਪਿਓ ਮਰੇ ਘਰ ਵਿਹਲਾ, ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਨਹੀਂ ਤੇ ਉੱਜੜ ਜਾਂਦਾ ਜੇ ਮੇਲਾ। ਤੇ ਅੱਜ ਤੇ ਖਾਨ ਸਾਹਿਬ ਦੇ ਨਾਲ, ਮਤਲਬ ਕਈ ਵਾਰੀ ਆਪਾਂ ਕਿਸੇ ਨਾਲ ਅਫਸੋਸ ਕਰਨ ਜਾਈਦਾ, ਕਿਸੇ ਦੇ ਘਰ ਡੈਥ ਹੁੰਦੀ ਆ, ਤੇ ਇੱਕ ਵਾਰੀ ਚਲੋ ਬੰਦਾ ਚਲ ਜਾਂਦਾ ਕਿ ਯਾਰ ਬਹੁਤ ਬੁਰਾ ਹੋਇਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਜੋ ਮਾਲਕ ਦੀ ਮਰਜ਼ੀ। ਹੁਣ ਦੁਬਾਰਾ ਉਦਾਂ ਹੋ ਜਾਏ, ਬੰਦੇ ਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ। ਤੇ ਮੇਰਾ ਤੇ ਖਾਨ ਸਾਹਿਬ ਭਾਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਬੜੇ ਉਮਰ ਉਹਨਾਂ ਦੀ ਛੋਟੀ ਆ, ਬਟ ਉਹਨਾਂ ਦੀ ਰੂਹ ਜਿਹੜੀ ਉਹ ਰੱਬੀ ਰੂਹ ਨੇ, ਹਰ ਇੱਕ ਦੇ ਨਾਲ ਖੜੇ ਹੋਣ ਵਾਲੇ। ਮੇਰੇ ਨਾਲ ਕਈ ਵਾਰ ਰਿਕਾਰਡਿੰਗਾਂ 'ਚ 8-8, 10-10 ਘੰਟੇ ਮੇਰੇ ਨਾਲ ਸਟੂਡੀਓ 'ਚ ਬਹਿ ਕੇ, ਮੈਂ ਇੱਕ ਸਲੀਮ ਸੁਲੇਮਾਨ ਲਈ ਕੀਤਾ ਸੀ ਭਗਵਾਨ ਸ਼ੰਕਰ ਦਾ ਭਜਨ, ਉਹਦੇ ਨਾਲ ਮੇਰੇ ਨਾਲ ਲੱਗ ਕੇ 8-10 ਘੰਟੇ ਰਿਕਾਰਡਿੰਗ ਕਰਾ ਕੇ। ਤੇ ਕੀ ਬੰਦਾ ਕਰੇ ਹਨਾ, ਇਸ ਵੇਲੇ ਟਾਈਮ ਤੇ ਬੰਦੇ ਦਾ ਕੋਈ ਵੱਸ ਨਹੀਂ ਆ, ਬਸ ਦੁਆਵਾਂ ਹੀ ਨੇ। ਮਾਤਾ ਰਾਣੀ ਅੱਗੇ ਦੁਆ ਕਰੋ, ਤੁਸੀਂ ਵੀ ਕਰੋ ਕਿ ਇਦਾਂ ਕਿਸੇ ਨਾਲ ਨਾ ਹੋਵੇ। ਤੇ ਦੇਖੋ, ਇੱਕ ਅਸੀਂ ਫਿਲਮਾਂ 'ਚ ਪਹਿਲਾਂ ਸੁਣਦੇ ਸੀ ਕਿ ਇਦਾਂ ਪਹਿਲਾਂ ਹਸਬੈਂਡ ਗਿਆ, ਫਿਰ ਵਾਈਫ ਚਲ ਗਈ ਜਾਂ ਵਾਈਫ ਚਲ ਗਈ, ਉਦਾਂ ਹੀ ਮੇਰਾ ਖਿਆਲ ਇਹ ਸਦੀਆਂ ਬਾਅਦ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਤੇ
ਮਨੀ ਭਾਈ, ਦੇਖਿਆ ਜਾਂਦਾ ਅੱਜ 17 ਦਿਨ ਹੋਏ ਨੇ ਵੀ
ਜੀ ਜੀ ਜੀ, ਬਿਲਕੁਲ ਬਿਲਕੁਲ, ਉਹੀ ਮੈਂ ਗੱਲ ਕਰ ਰਿਹਾ ਜੀ, ਬਿਲਕੁਲ। ਦੇਖੋ, 17 ਦਿਨ ਪਹਿਲਾਂ ਮਾਂ ਦੀ ਡੈਥ, ਫਿਰ ਬਾਪ ਦੀ। ਦੁਨੀਆ ਦੇ ਵਿੱਚ ਦੇਖੋ ਸਾਰੇ ਰਿਸ਼ਤੇ ਆ ਹਨਾ, ਭੈਣ ਭਰਾ ਦੇ, ਪਰ ਮੇਰਾ ਖਿਆਲ ਜਿਹੜਾ ਮਾਂ ਪਿਓ ਦਾ ਰਿਸ਼ਤਾ ਨਾ, ਉਹ ਰਿਸ਼ਤਾ ਸਭ ਤੋਂ ਉੱਪਰ ਹੈ, ਸਭ ਤੋਂ ਅਨਮੋਲ ਔਰ ਸਭ ਤੋਂ ਪਿਓਰ, ਜਿਹਨੂੰ ਪਵਿੱਤਰ ਰਿਸ਼ਤਾ ਕਹਿ ਦਿੰਦੇ ਨਾ। ਕੋਈ ਲਾਲਚ ਨਹੀਂ ਹੁੰਦਾ ਮਾਂ ਪਿਓ ਨੂੰ ਤੁਹਾਡੇ ਤੋਂ, ਭੈਣ ਭਰਾ ਨੂੰ ਹੋ ਸਕਦਾ ਤੁਹਾਡੇ ਤੋਂ ਪੈਸੇ ਦਾ ਲਾਲਚ ਹੋਵੇ ਜਾਂ ਰਿਸ਼ਤੇਦਾਰਾਂ ਨੂੰ, ਮਾਂ ਪਿਓ ਨੂੰ ਤੁਹਾਡੇ ਤੋਂ ਕੋਈ ਲਾਲਚ ਨਹੀਂ ਹੈ।
ਵੀਰੇ, ਪੰਜਾਬ ਵਾਸਤੇ ਕਾਲਾ ਸਾਲ ਚੱਲਦਾ ਪਿਆ, ਬਹੁਤ ਮੰਦਭਾਗੀਆਂ ਖਬਰਾਂ।
ਬਹੁਤ ਜ਼ਿਆਦਾ। ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ, ਫਿਰ ਖਾਨ ਸਾਹਿਬ ਦੇ ਮਦਰ ਫਾਦਰ, ਹੋਰ ਵੀ ਕਈ ਐਕਸੀਡੈਂਟ। ਆਪਾਂ ਸਾਰੇ ਦੁਆ ਕਰੋ ਕਿ ਇਹ ਜਿਹੜਾ ਵਾ ਬੰਦ ਹੋਵੇ, ਜਿੱਦਾਂ ਸਾਡਾ ਪੰਜਾਬ ਪਹਿਲਾਂ ਖੁਸ਼ਹਾਲ ਸੀ ਉਦਾਂ ਹੀ ਰਵੇ। ਤੇ ਕੀ ਕਰੀਏ, ਸਮਝ ਨਹੀਂ ਲੱਗ ਰਹੀ ਸਾਰਿਆਂ ਨੂੰ, ਸਾਰਿਆਂ ਦੇ ਮੂੰਹ ਦੇਖ ਕੇ ਯਾਰ ਹੋ ਕੀ ਗਿਆ ਪੰਜਾਬ ਨੂੰ, ਨਜ਼ਰ ਹੀ ਲੱਗ ਗਈ ਹੈ ਜੀ, ਸਪੈਸ਼ਲੀ ਇੰਡਸਟਰੀ ਨੂੰ। ਹਾਂਜੀ, ਸੱਚੀ ਦੱਸੀਏ ਜੇ ਲਫ਼ਜ਼ ਅੱਜ ਖਤਮ ਹੋ ਗਏ ਆ। ਮਾਂ ਮਰੇ ਤੇ ਪੇਕੇ ਹੀ ਛੁੱਟਦੇ, ਪਿਓ ਮਰੇ ਘਰ ਵਿਹਲਾ, ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਨਹੀਂ ਤੇ ਉੱਜੜ ਜਾਂਦਾ ਜੇ ਮੇਲਾ। ਤੇ ਅੱਜ ਤੇ ਖਾਨ ਸਾਹਿਬ ਦੇ ਨਾਲ, ਮਤਲਬ ਕਈ ਵਾਰੀ ਆਪਾਂ ਕਿਸੇ ਨਾਲ ਅਫਸੋਸ ਕਰਨ ਜਾਈਦਾ, ਕਿਸੇ ਦੇ ਘਰ ਡੈਥ ਹੁੰਦੀ ਆ, ਤੇ ਇੱਕ ਵਾਰੀ ਚਲੋ ਬੰਦਾ ਚਲ ਜਾਂਦਾ ਕਿ ਯਾਰ ਬਹੁਤ ਬੁਰਾ ਹੋਇਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਜੋ ਮਾਲਕ ਦੀ ਮਰਜ਼ੀ। ਹੁਣ ਦੁਬਾਰਾ ਉਦਾਂ ਹੋ ਜਾਏ, ਬੰਦੇ ਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ। ਤੇ ਮੇਰਾ ਤੇ ਖਾਨ ਸਾਹਿਬ ਭਾਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਬੜੇ ਉਮਰ ਉਹਨਾਂ ਦੀ ਛੋਟੀ ਆ, ਬਟ ਉਹਨਾਂ ਦੀ ਰੂਹ ਜਿਹੜੀ ਉਹ ਰੱਬੀ ਰੂਹ ਨੇ, ਹਰ ਇੱਕ ਦੇ ਨਾਲ ਖੜੇ ਹੋਣ ਵਾਲੇ। ਮੇਰੇ ਨਾਲ ਕਈ ਵਾਰ ਰਿਕਾਰਡਿੰਗਾਂ 'ਚ 8-8, 10-10 ਘੰਟੇ ਮੇਰੇ ਨਾਲ ਸਟੂਡੀਓ 'ਚ ਬਹਿ ਕੇ, ਮੈਂ ਇੱਕ ਸਲੀਮ ਸੁਲੇਮਾਨ ਲਈ ਕੀਤਾ ਸੀ ਭਗਵਾਨ ਸ਼ੰਕਰ ਦਾ ਭਜਨ, ਉਹਦੇ ਨਾਲ ਮੇਰੇ ਨਾਲ ਲੱਗ ਕੇ 8-10 ਘੰਟੇ ਰਿਕਾਰਡਿੰਗ ਕਰਾ ਕੇ। ਤੇ ਕੀ ਬੰਦਾ ਕਰੇ ਹਨਾ, ਇਸ ਵੇਲੇ ਟਾਈਮ ਤੇ ਬੰਦੇ ਦਾ ਕੋਈ ਵੱਸ ਨਹੀਂ ਆ, ਬਸ ਦੁਆਵਾਂ ਹੀ ਨੇ। ਮਾਤਾ ਰਾਣੀ ਅੱਗੇ ਦੁਆ ਕਰੋ, ਤੁਸੀਂ ਵੀ ਕਰੋ ਕਿ ਇਦਾਂ ਕਿਸੇ ਨਾਲ ਨਾ ਹੋਵੇ। ਤੇ ਦੇਖੋ, ਇੱਕ ਅਸੀਂ ਫਿਲਮਾਂ 'ਚ ਪਹਿਲਾਂ ਸੁਣਦੇ ਸੀ ਕਿ ਇਦਾਂ ਪਹਿਲਾਂ ਹਸਬੈਂਡ ਗਿਆ, ਫਿਰ ਵਾਈਫ ਚਲ ਗਈ ਜਾਂ ਵਾਈਫ ਚਲ ਗਈ, ਉਦਾਂ ਹੀ ਮੇਰਾ ਖਿਆਲ ਇਹ ਸਦੀਆਂ ਬਾਅਦ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਤੇ
ਮਨੀ ਭਾਈ, ਦੇਖਿਆ ਜਾਂਦਾ ਅੱਜ 17 ਦਿਨ ਹੋਏ ਨੇ ਵੀ
ਜੀ ਜੀ ਜੀ, ਬਿਲਕੁਲ ਬਿਲਕੁਲ, ਉਹੀ ਮੈਂ ਗੱਲ ਕਰ ਰਿਹਾ ਜੀ, ਬਿਲਕੁਲ। ਦੇਖੋ, 17 ਦਿਨ ਪਹਿਲਾਂ ਮਾਂ ਦੀ ਡੈਥ, ਫਿਰ ਬਾਪ ਦੀ। ਦੁਨੀਆ ਦੇ ਵਿੱਚ ਦੇਖੋ ਸਾਰੇ ਰਿਸ਼ਤੇ ਆ ਹਨਾ, ਭੈਣ ਭਰਾ ਦੇ, ਪਰ ਮੇਰਾ ਖਿਆਲ ਜਿਹੜਾ ਮਾਂ ਪਿਓ ਦਾ ਰਿਸ਼ਤਾ ਨਾ, ਉਹ ਰਿਸ਼ਤਾ ਸਭ ਤੋਂ ਉੱਪਰ ਹੈ, ਸਭ ਤੋਂ ਅਨਮੋਲ ਔਰ ਸਭ ਤੋਂ ਪਿਓਰ, ਜਿਹਨੂੰ ਪਵਿੱਤਰ ਰਿਸ਼ਤਾ ਕਹਿ ਦਿੰਦੇ ਨਾ। ਕੋਈ ਲਾਲਚ ਨਹੀਂ ਹੁੰਦਾ ਮਾਂ ਪਿਓ ਨੂੰ ਤੁਹਾਡੇ ਤੋਂ। ਭੈਣ ਭਰਾ ਨੂੰ ਹੋ ਸਕਦਾ ਤੁਹਾਡੇ ਤੋਂ ਪੈਸੇ ਦਾ ਲਾਲਚ ਹੋਵੇ ਜਾਂ ਰਿਸ਼ਤੇਦਾਰਾਂ ਨੂੰ, ਮਾਂ ਪਿਓ ਨੂੰ ਤੁਹਾਡੇ ਤੋਂ ਕੋਈ ਲਾਲਚ ਨਹੀਂ ਹੈ।
ਵੀਰੇ, ਪੰਜਾਬ ਵਾਸਤੇ ਕਾਲਾ ਸਾਲ ਚੱਲਦਾ ਪਿਆ, ਬਹੁਤ ਮੰਦਭਾਗੀਆਂ ਖਬਰਾਂ।
ਬਹੁਤ ਜ਼ਿਆਦਾ। ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ, ਫਿਰ ਖਾਨ ਸਾਹਿਬ ਦੇ ਮਦਰ ਫਾਦਰ, ਹੋਰ ਵੀ ਕਈ ਐਕਸੀਡੈਂਟ। ਆਪਾਂ ਸਾਰੇ ਦੁਆ ਕਰੋ ਕਿ ਇਹ ਜਿਹੜਾ ਵਾ ਬੰਦ ਹੋਵੇ, ਜਿੱਦਾਂ ਸਾਡਾ ਪੰਜਾਬ ਪਹਿਲਾਂ ਖੁਸ਼ਹਾਲ ਸੀ ਉਦਾਂ ਹੀ ਰਵੇ। ਤੇ ਕੀ ਕਰੀਏ, ਸਮਝ ਨਹੀਂ ਲੱਗ ਰਹੀ ਸਾਰਿਆਂ ਨੂੰ। ਸਾਰਿਆਂ ਦੇ ਮੂੰਹ ਦੇਖ ਕੇ ਯਾਰ ਹੋ ਕੀ ਗਿਆ ਪੰਜਾਬ ਨੂੰ, ਨਜ਼ਰ ਹੀ ਲੱਗ ਗਈ ਹੈ ਜੀ, ਸਪੈਸ਼ਲੀ ਇੰਡਸਟਰੀ ਨੂੰ। ਹਾਂਜੀ।